ਸਾਰੀਆਂ ਤਿਆਰੀਆਂ ਚੱਲ ਰਹੀਆਂ ਨੇ ਮੇਲੇ ਦੀਆਂ, ਦੇਖ ਸਕਦੇ ਹੋ ਤੁਸੀਂ। ਸਾਰਾ ਸਮਾਨ ਬਣ ਰਿਹਾ ਹੈ, ਕੁਛ ਕੁ ਸਮਾਨ ਬਣ ਕੇ ਤਿਆਰ ਹੋ ਗਿਆ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਜਰਗ। ਜਰਗ ਦੇ ਮੇਲੇ ਲੱਗਣੇ ਸ਼ੁਰੂ ਹੋ ਗਏ ਨੇਗੇ ਤੇ ਕੱਲ ਨੂੰ ਮੇਲਾ, ਮੇਲੇ ਤੋਂ ਇੱਕ ਦਿਨ ਪਹਿਲਾਂ ਦਾ ਆਪਾਂ ਵਿਊ ਤੁਹਾਨੂੰ ਸਾਰਾ ਦਿਖਾਉਨੇ ਆ। ਨਾਲੇ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਮੰਦਿਰ ਦੇ ਵੀ ਦਰਸ਼ਨ ਕਰਾਵਾਂਗੇ। ਬਾਕੀ ਦੁਕਾਨਾਂ ਪਿੱਛੇ ਲੱਗ ਚੁੱਕੀਆਂ ਨੇ, ਕੁਛ ਕੁ ਦੁਕਾਨਾਂ ਲੱਗ ਰਹੀਆਂ ਨੇ, ਝੂਲੇ ਫਿੱਟ ਹੋ ਰਹੇ ਨੇ। ਤੇ ਇਹ ਪੰਜਾਬ ਦੇ ਵੱਡੇ ਮੇਲਿਆਂ ਦੇ ਵਿੱਚੋਂ ਇੱਕ ਮੇਲਾ Jarag Da mela. ਦੋ ਤਿੰਨ ਮੇਲੇ ਲੱਗਦੇ ਨੇ ਜਰਗ ਦੇ। ਸੋ ਅੰਦਰ ਚੱਲਦੇ ਹਾਂ ਆਪਾਂ, ਮੰਦਿਰ ਦੇ ਦਰਸ਼ਨ ਕਰਾਉਣੇ ਆ, ਨਾਲੇ ਸਾਰਾ ਦਿਖਾਉਣੇ ਆ। ਦੁਕਾਨਾਂ ਲੱਗ ਚੁੱਕੀਆਂ ਨੇ, ਸਾਰਾ ਮੇਲਾ ਆਪਾਂ ਦਿਖਾਉਣੇ ਆਗੇ। ਤੇ ਚੱਲਦੇ ਹਾਂ ਆਪਾਂ, ਦਿਖਾਉਣੇ ਆ ਤੁਹਾਨੂੰ ਸਾਰਾ ਮੇਲਾ। ਤੇ ਇੱਥੇ Jarag Da mela ਲੱਗਦਾ, ਕੱਲ ਨੂੰ mela jarag da. ਅੱਜ ਤਰੀਕ ਹੈਗੀ ਹੈਗੀ ਪੱਚੀ ਤੇ ਛੱਬੀ ਮਾਰਚ ਦਾ ਮੇਲਾ। ਤੇ ਤਿੰਨ ਚਾਰ ਮੇਲੇ ਭਰਦੇ ਨੇ ਜਰਗ ਦੇ। ਸਾਰੇ ਮੇਲਿਆਂ ਦੇ ਵਿੱਚ ਇਹ ਇਕੱਠ ਹੁੰਦਾ। ਬਾਕੀ ਆ ਦੇਖੋ, ਜਿਵੇਂ ਆ ਬਾਈ ਦੁਕਾਨ ਲਾ ਰਿਹਾ ਹਨਾ, ਦੁਕਾਨਾਂ ਲੱਗਣੀਆਂ ਸ਼ੁਰੂ ਹੋ ਗਈਆਂ ਨੇ, ਕੁਛ ਕੁ ਦੁਕਾਨਾਂ ਲੱਗ ਚੁੱਕੀਆਂ ਨੇਗੀਆਂ। ਉਧਰ ਸਾਹਮਣੇ ਦੇਖ ਸਕਦੇ ਹੋ ਤੁਸੀਂ, ਆਦੇ ਸਮਾਨ ਬਣਾ ਰਹੇ ਨੇ। ਆ ਜਿਵੇਂ ਹਲਵਾਈਆਂ ਵਾਲੀਆਂ, ਮਠਿਆਈਆਂ ਵਾਲੀਆਂ ਦੁਕਾਨਾਂ ਨੇ, ਲੱਡੂ ਵਾਲੀਆਂ। ਆ ਦੇਖੋ, ਸਾਰੀਆਂ ਤਿਆਰੀਆਂ ਚੱਲ ਰਹੀਆਂ ਨੇ ਮੇਲੇ ਦੀਆਂ, ਦੇਖ ਸਕਦੇ ਹੋ ਤੁਸੀਂ। ਸਾਰਾ ਸਮਾਨ ਬਣ ਰਿਹਾ ਹੈ, ਕੁਛ ਕੁ ਸਮਾਨ ਬਣ ਕੇ ਤਿਆਰ ਹੋ ਗਿਆ। ਤੇ ਆ ਵੀ ਸਾਰਾ ਉਰੇ ਦੁਕਾਨਾਂ ਲੱਗ ਜਾਣੀਆਂ ਨੇ, ਬਹੁਤ ਵੱਡਾ ਮੇਲਾ ਹੁੰਦਾ ਇਹ। ਤੇ ਜਿਵੇਂ ਆਹ ਦੁਕਾਨਾਂ ਲੱਗੀਆਂ ਨੇ ਨਾ, ਉਵੇਂ ਇੱਧਰ ਸਾਰੇ ਪਾਸੇ ਦੁਕਾਨਾਂ ਹੀ ਦੁਕਾਨਾਂ ਲੱਗ ਜਾਣੀਆਂ ਨੇਗੀਆਂ। ਤੇ ਮੰਦਿਰ ਇੱਧਰ ਸਾਹਮਣੇ ਵਾਲੇ ਪਾਸੇ ਆ, ਮੰਦਿਰ 'ਚ ਵੀ ਆਪਾਂ ਚੱਲਾਂਗੇ, ਤੁਹਾਨੂੰ ਬਾਹਰ ਦਾ ਵਿਊ ਦਿਖਾਉਂਦੇ ਆਂਗੇ ਪਹਿਲਾਂ। ਆ ਦੇਖੋ, ਆ ਜਿਵੇਂ ਬਾਈ ਨੇ ਹਨਾ ਫਿੱਟ ਕਰ ਲਈ ਦੁਕਾਨ। ਲਓ ਜੀ, ਤੇ ਇੱਧਰ ਵੀ ਆ ਸਾਰੇ ਜਿਹੜੇ ਆ ਉੱਪਰ ਤੰਬੂ ਪਾਏ ਹੋਏ ਨੇ, ਟੈਂਟ ਲਾਏ ਹੋਏ ਨੇ, ਇਹ ਦੁਕਾਨਾਂ ਵਾਸਤੇ ਹੀ ਨੇ। ਬਾਕੀ ਆ ਦੇਖੋ, ਬਾਈ ਉਹ ਨਹੀਂ ਕਰ ਰਹੇ ਫਿੱਟ, ਜਿਵੇਂ ਹਨਾ ਝੂਲੇ ਫਿੱਟ ਕਰ ਰਹੇ ਨੇ। ਲਓ ਜੀ, ਕੱਲ ਨੂੰ ਵੀ ਦਿਖਾਵਾਂਗੇ, ਕੱਲ ਦਾ ਵਲੌਗ ਵੀ ਆਪਾਂ ਪਾਵਾਂਗੇ। ਪੂਰਾ ਇਕੱਠ ਹੋਣਾ ਮੇਲੇ ਦੇ ਵਿੱਚ, ਕਿਉਂਕਿ ਵੱਡਾ ਮੇਲਾ, ਦੂਰੋਂ ਦੂਰੋਂ ਇੱਥੇ ਮੇਲੇ ਦੇ ਵਿੱਚ ਆਉਂਦੇ ਨੇਗੇ ਲੋਕ ਚੱਲ ਕੇ। ਲਓ ਜੀ, ਕਰਤੀਆਂ ਬਾਈ ਉਹਨਾਂ ਨੇ ਤਿਆਰੀਆਂ, ਕੁਛ ਕੁ ਸਮਾਨ ਆ ਪਿਆ ਦੇਖੋ, ਆ ਫਿੱਟ ਹੋ ਗਏ, ਇੱਧਰ ਝੂਲੇ ਫਿੱਟ ਹੋ ਗਏ ਸਾਰੇ। ਲਓ, ਆ ਵੀ ਲੱਗ ਚੁੱਕੇ ਨੇ ਦੇਖੋ, ਆ ਕਿਸ਼ਤੀ ਵਾਲਾ ਝੂਲਾ। ਬਾਕੀ ਆ ਜਵਾਕਾਂ ਵਾਲਾ ਝੂਲਾ ਵੀ ਲੱਗ ਗਿਆ। ਜਵਾਕ ਦੇਖੋ ਖੇਲ ਵੀ ਰਹੇ ਨੇ ਉੱਪਰ। ਆ ਲਓ, ਇੱਧਰ ਆ ਵੀ ਫਿੱਟ ਹੋ ਗਏ।
ਮੈਂ ਜਦੋਂ ਆ ਰਿਹਾ ਸੀ ਨਾ, ਮੈਂ ਦੂਰੋਂ ਦੇਖ ਰਿਹਾ ਸੀ ਕਿ ਵੱਡਾ ਝੂਲਾ।
ਲਓ ਜੀ, ਆਹ ਝੂਲਾ ਹੀ ਫਿੱਟ ਹੋ ਗਿਆ। ਇੱਥੇ ਆ ਸਾਰੀ ਜਗ੍ਹਾ 'ਚ ਦੁਕਾਨਾਂ ਹੀ ਦੁਕਾਨਾਂ ਹੁੰਦੀਆਂ ਨੇਗੀਆਂ। ਤੇ ਤਿੰਨ ਚਾਰ ਮੇਲੇ ਲੱਗਦੇ ਨੇ, ਤੇ ਇੱਕ ਮੇਰੇ ਖਿਆਲ 'ਚ ਦੋ ਤਿੰਨ ਅਪ੍ਰੈਲ ਦਾ, ਇੱਕ ਨੌ ਅਪ੍ਰੈਲ ਦਾ, ਤੇ ਉਹ ਇਹ ਤੋਂ ਵੀ ਵੱਡੇ ਭਰਦੇ ਨੇ ਮੇਲੇ। ਲਓ ਜੀ, ਬਾਕੀ ਉਧਰ ਵੀ ਕੁਝ ਸਾਹਮਣੇ ਦੁਕਾਨਾਂ ਲੱਗੀਆਂ ਹੋਈਆਂ ਨੇ, ਉਹ ਵੀ ਆਪਾਂ ਜਾ ਕੇ ਤੁਹਾਨੂੰ ਦਿਖਾਉਣੇ ਆ।
ਬਾਕੀ ਕੱਲ੍ਹ ਨੂੰ ਵੀ ਆਪਾਂ ਬਲੌਗ ਪਾਵਾਂਗੇ, ਉਦੋਂ ਕੱਲ੍ਹ ਨੂੰ ਬਹੁਤ ਇਕੱਠ ਹੁੰਦਾ। ਤੇ ਹਲੇ ਸ਼ਾਮ ਪੰਜ ਕੁ ਵਜੇ ਦਾ ਟਾਈਮ ਹੈ, ਪੰਜ ਸਾਢੇ ਪੰਜ ਦਾ। ਜਿਵੇਂ ਜਿਵੇਂ ਸ਼ਾਮ ਹੋਈ ਜਾਣੀ ਆ ਉਵੇਂ ਉਵੇਂ ਇੱਥੇ ਇਕੱਠ ਵੱਧ ਜਾਊਗਾ। ਬਾਕੀ ਦੂਰੋਂ ਦੂਰੋਂ ਵੀ ਆਉਣ ਲੱਗ ਗਏ ਮੇਲੇ ਦੇ ਵਿੱਚ ਲੋਕ। ਆ ਜਿਵੇਂ ਆ ਸਾਹਮਣੇ ਟੈਂਪੂ ਖੜਾ ਦੇਖੋ ਹਨਾ, ਟੈਂਪੂ ਭਰ ਕੇ ਗੱਡੀਆਂ 'ਚ ਬੱਸਾਂ 'ਚ ਸਾਰੇ ਜਰਗ ਦੇ ਮੇਲੇ ਦੇ ਵਿੱਚ ਸ਼ਾਮਲ ਹੁੰਦੇ ਨੇ। ਆ ਵੀ ਆ ਦੇਖੋ ਜਿਵੇਂ ਸਾਹਮਣੇ ਆ ਦੁਕਾਨ ਲੱਗੀ ਹੋਈ ਆ। ਹੌਲੀ ਹੌਲੀ ਇੱਥੇ ਰੌਣਕ ਵੱਧ ਜਾਣੀ ਆ ਪੂਰੀ। ਇਹਦਾ ਅੱਜ ਪਹਿਲੇ ਦਿਨ ਕਰਕੇ ਆਪਾਂ ਨੂੰ ਲੱਗ ਰਿਹਾ। ਆ ਦੇਖੋ ਆ ਬਾਈ ਨੇ ਲਾਤੀ ਜਿਵੇਂ ਦੁਕਾਨ, ਇੱਥੇ ਸਾਰੇ ਦੁਕਾਨਾਂ ਹੀ ਦੁਕਾਨਾਂ ਹੁੰਦੀਆਂ ਨੇ। ਲਓ ਜੀ, ਉਹਦੇ ਨਾਲ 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 ਜਿਵੇਂ ਬਾਈ ਦੀ ਦੁਕਾਨ ਸੀ ਨਾ, ਉਵੇਂ ਸਾਰੇ ਦੁਕਾਨਾਂ ਹੀ ਹੁੰਦੀਆਂ ਨੇ। ਤੇ ਹੁਣ ਮੰਦਿਰ ਵੱਲ ਨੂੰ ਚੱਲਦੇ ਹਾਂ ਆਪਾਂ, ਅੰਦਰ ਚੱਲਦੇ ਹਾਂ ਮੰਦਿਰ ਦੇ। ਆ ਬਾਈ ਹੋਣੀ ਵੀ ਮੈਨੂੰ ਲੱਗਦਾ ਕਾਫੀ ਦੂਰੋਂ ਆਏ ਲੱਗਦੇ ਨੇ। ਲਓ ਜੀ, ਆਹ ਸਾਰਾ ਮੱਥਾ ਟੇਕਣ ਵਾਲਾ ਅੰਦਰ ਜਿਹੜਾ ਹਨਾ, ਇੱਥੋਂ ਸਮਾਨ ਮਿਲਦਾ ਮੱਥਾ ਟੇਕਣ ਵਾਸਤੇ। ਲਓ ਜੀ, ਆਹ ਦੇਖ ਸਕਦੇ ਹੋ ਐਵੇਂ ਸਾਰੀਆਂ ਦੁਕਾਨਾਂ ਇੱਥੇ ਲੱਗੀਆਂ ਨੇ। ਜਿਵੇਂ ਆ ਬਾਈ ਨੇ ਲਾਈ ਆ ਇੱਥੇ ਦੁਕਾਨ, ਉਸੇ ਤਰ੍ਹਾਂ ਸਾਰੀਆਂ ਇੱਧਰ ਵੀ ਲੱਗ ਜਾਣੀਆਂ ਹੈਗੀਆਂ। ਤੇ ਇੱਧਰ ਆਹ ਰਸਤਾ ਉੱਪਰ ਮੰਦਿਰ ਨੂੰ ਜਾਂਦਾ। ਤੇ ਆਹ ਦੇਖ ਸਕਦੇ ਹੋ ਤੁਸੀਂ ਸਾਰੀਆਂ ਤਿਆਰੀਆਂ ਇੱਥੇ ਚੱਲ ਰਹੀਆਂ ਨੇ ਮੇਲੇ ਦੀਆਂ। ਲਓ ਜੀ, ਲਓ ਜੀ, ਉੱਪਰ ਚੱਲਦੇ ਹਾਂ ਆਪਾਂ। ਤੇ ਆਹ ਜਿਹੜੀ ਸਾਰਾ ਤੁਸੀਂ ਸਥਾਨ ਦੇਖ ਰਹੇ ਹੋ, ਇੱਥੇ ਮੇਲੇ ਵਾਲੇ ਦਿਨ ਪੂਰਾ ਸੰਗਤਾਂ ਦਾ ਇਕੱਠ ਹੋ ਜਾਂਦਾ। ਤੇ ਜਿਹੜੇ ਰਸਤੇ ਤੋਂ ਦੀ ਆਪਾਂ ਆਏ ਸੀ ਪੌੜੀਆਂ ਚੜ੍ਹ ਕੇ, ਉੱਥੋਂ ਦੀ ਸੰਗਤਾਂ ਦੀਆਂ ਸਾਰੀਆਂ ਲਾਈਨਾਂ ਹੁੰਦੀਆਂ ਨੇ। ਆਹ ਜਗ੍ਹਾ 'ਤੇ ਸੰਗਤਾਂ ਦਾ ਪੂਰਾ ਭਾਰੀ ਇਕੱਠ ਹੁੰਦਾ ਮੇਲੇ ਵਾਲੇ ਦਿਨ।
ਸਭ ਤੋਂ ਪਹਿਲਾਂ ਜੈ ਮਾਤਾ ਜਰਗ ਵਾਲੀ ਜੀ। ਅੰਮ੍ਰਿਤ ਗਿੱਲ ਬਲੌਗ ਦਾ ਇੱਥੇ ਪਹੁੰਚਣ ਤੇ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਅਸੀਂ ਤਹਿ ਦਿਲੋਂ ਇਹਨਾਂ ਦਾ ਸ਼ੁਕਰਗੁਜ਼ਾਰ ਕਰਦੇ ਹਾਂ ਜੋ ਇੱਥੇ ਆਏ ਬਲੌਗਿੰਗ ਕਰਨ ਲਈ। ਧੰਨਵਾਦ ਜੀ ਤੁਹਾਡਾ। ਅਤੇ ਜਰਗ ਦੇ ਮੇਲੇ ਦੇ ਇਤਿਹਾਸ ਬਾਰੇ ਜਾਣਕਾਰੀ ਲੈਣ ਆਏ ਸੀਗੇ ਅਤੇ ਸੰਗਤਾਂ ਨੂੰ ਦੱਸ ਦਈਏ ਕਿ ਇਹ Jarag Da mela ਹੀ ਬਹੁਤ ਹਜ਼ਾਰਾਂ ਸਾਲਾਂ ਤੋਂ ਭਰ ਰਿਹਾ, ਜੋ ਕਿ ਕੱਲ੍ਹ ਛੱਬੀ ਮਾਰਚ ਦੋ ਹਜ਼ਾਰ ਚੌਵੀ ਨੂੰ ਭਰ ਰਿਹਾ। ਅਤੇ ਇਸ ਮੇਲੇ ਦੇ ਥੋੜ੍ਹੇ ਜਿਹੇ ਕਨਫਿਊਜ਼ਨ ਵੀ ਸੀਗੇ ਵੀ ਜਿਵੇਂ ਕਹਿੰਦੇ ਵੀ ਦੋ ਅਪ੍ਰੈਲ ਦਾ ਜਾਂ ਨੌ ਛੱਬੀ ਦਾ, ਉਹ ਕਨਫਿਊਜ਼ਨ ਇਹ ਹੁੰਦਾ ਜੀ, ਜਿਵੇਂ ਐਗਜੈਂਪਲ ਲਾ ਕੇ ਚੱਲੀਏ ਆਪਾਂ, ਜਿਵੇਂ ਕਿ ਨੈਣਾ ਦੇਵੀ ਦੇ ਚਾਲਾ ਹੁੰਦਾ, ਨਰਾਤੇ ਤਾਂ ਨੌ ਹੀ ਹੁੰਦੇ ਆ, ਪਰ ਜਿਸ ਦਿਨ ਤੋਂ ਸਾਉਣ ਚੜ੍ਹ ਜਾਂਦਾ ਉਸ ਦਿਨ ਤੋਂ ਹੀ ਸੰਗਤ ਜਾਣ ਲੱਗ ਜਾਂਦੀ ਆ ਉੱਥੇ ਮੰਦਰ ਦੇ ਵਿੱਚ ਮਾਈ ਦੇ। ਉਸੇ ਤਰ੍ਹਾਂ ਇੱਥੇ ਆ, ਜਿਵੇਂ ਕਿ ਚੇਤ ਦੇ ਵਿੱਚ ਮਾਈ ਦੇ ਮੇਲੇ ਹੁੰਦੇ ਆ, ਚੇਤ ਦੇ ਵਿੱਚ ਮਾਈ ਦੇ ਮੇਲੇ ਹੁੰਦੇ ਆ ਅਤੇ ਉਹਦੇ ਵਿੱਚ ਇੱਦਾਂ ਹੁੰਦਾ ਕਿ ਜਿਸ ਦਿਨ ਚੇਤ ਚੜ੍ਹ ਗਿਆ ਉਸ ਦਿਨ ਤੋਂ ਹੀ ਮੇਲੇ ਸਟਾਰਟ ਹੋ ਜਾਂਦੇ ਨੇ। ਇਹਦੇ ਚਾਨਣ ਅਤੇ ਹਨੇਰ ਦਾ ਹੁੰਦਾ ਕੁਝ, ਇੱਕ ਤਾਮਸਿਕ ਪੂਜਾ ਹੁੰਦੀ ਆ, ਇੱਕ ਸਾਧਵਿਕ ਹੁੰਦੀ ਆ। ਜਿਹੜੀ ਸਾਧਵਿਕ ਪੂਜਾ ਹੁੰਦੀ ਆ ਉਹ ਆਪਾਂ ਕਦੇ ਵੀ ਕਰ ਸਕਦੇ ਹਾਂ, ਜਿਹੜੀ ਤਾਂਤਰਿਕ ਪੂਜਾ ਹੁੰਦੀ ਆ ਉਹ ਹਨੇਰ ਦੇ ਵਿੱਚ ਹੁੰਦੀ ਆ। ਯਾਨੀ ਕਿ ਕੱਲ੍ਹ ਨੂੰ ਛੱਬੀ ਮਾਰਚ ਨੂੰ ਹਨੇਰ ਸ਼ੁਰੂ ਹੋ ਜਾਊਗਾ ਜੀ ਅਤੇ ਮੇਲੇ ਯਾਨੀ ਦਾ ਮੇਲੇ ਦਾ ਜਿੱਦਣ ਚੇਤ ਚੜ੍ਹ ਗਿਆ ਉਦੋਂ ਤੋਂ ਸਟਾਰਟ ਆ। ਜੈ ਮਾਤਾ ਦੀ।
ਇੱਧਰੋਂ ਆਪਾਂ ਮੰਦਿਰ ਦੇ ਤੁਹਾਨੂੰ ਦਰਸ਼ਨ ਕਰਾਤੇ ਤੇ ਹੁਣ ਨੀਚੇ ਚੱਲਦੇ ਆਂ। ਨੀਚੇ ਆਪਾਂ ਇੱਧਰ ਦਰਸ਼ਨ ਕਰਵਾਉਣੇ ਆ ਜਾ ਕੇ। ਬਾਕੀ ਜਿਵੇਂ ਸੇਵਾਦਾਰਾਂ ਨੇ ਇੱਥੇ ਜਾਣਕਾਰੀ ਦਿੱਤੀ ਆ, ਸਾਰੀਆਂ ਤਰੀਕਾਂ ਵੀਡੀਓ ਦੇ ਵਿੱਚ ਬੋਲਤੀਆਂ ਮੇਲਿਆਂ ਦੀਆਂ। ਆਪਾਂ ਆਹ ਵਾਲੇ ਪਾਸਿਓਂ ਐਂਟਰੀ ਕੀਤੀ ਸੀਗੀ ਤੇ ਆਪਾਂ ਹੁਣ ਦੂਸਰੇ ਵਾਲੇ ਪਾਸਿਓਂ ਆ ਗਏ। ਇੱਧਰ ਆਪਾਂ ਦਰਸ਼ਨ ਕਰਵਾਵਾਂਗੇ ਜਾ ਕੇ ਅੰਦਰ। ਤੇ ਇੱਥੇ ਵੀ ਪੋਸਟਰ ਵੀ ਲੱਗਿਆ ਹੋਇਆ, ਦੇਖ ਸਕਦੇ ਹੋ ਤੁਸੀਂ। ਉਰੇ ਵੀ ਮੇਲਿਆਂ ਬਾਰੇ ਜਾਣਕਾਰੀ ਦਿੱਤੀ ਗਈ ਹੈ, ਦੋ ਅਪ੍ਰੈਲ, ਨੌ ਅਪ੍ਰੈਲ ਹਨਾ ਤੇ ਸੋਲਾਂ ਅਪ੍ਰੈਲ, ਇਹ ਵੀ ਸਾਰੀ ਜਾਣਕਾਰੀ ਦਿੱਤੀ ਗਈ ਹੈਗੀ ਮੇਲਿਆਂ ਬਾਰੇ। ਆ ਪੋਸਟਰ ਇੱਥੇ ਲੱਗਿਆ ਹੋਇਆ ਸਾਹਮਣੇ, ਪੜ੍ਹ ਵੀ ਸਕਦੇ ਹੋ ਤੁਸੀਂ, ਮੈਂ ਦੁਬਾਰਾ ਵੀ ਦਿਖਾ ਦੇਣਾ, ਜ਼ੂਮ ਕਰਕੇ ਲਓ। ਤੇ ਇੱਧਰ ਵੀ ਆਪਾਂ ਦਰਸ਼ਨ ਕਰਵਾਉਣੇ ਆਗੇ ਤੁਹਾਨੂੰ। ਤੇ ਇੱਥੇ ਪੂਰਾ ਇਕੱਠ ਹੁੰਦਾ ਮੇਲੇ ਵਾਲੇ ਦਿਨ, ਜਿਸ ਦਿਨ ਮੇਲਾ ਹੁੰਦਾ, ਪੂਰੀਆਂ ਇੱਥੇ ਲਾਈਨਾਂ ਜਿਹੜੀਆਂ ਲੱਗੀਆਂ ਹੁੰਦੀਆਂ ਨੇਗੀਆਂ ਦਰਸ਼ਨਾਂ ਵਾਸਤੇ ਸੰਗਤਾਂ ਦੀਆਂ। ਆ ਸਾਰੀਆਂ ਤਿਆਰੀਆਂ ਇੱਥੇ ਚੱਲ ਰਹੀਆਂ ਨੇ, ਦੇਖ ਸਕਦੇ ਹੋ ਤੁਸੀਂ। ਪਹਿਲਾਂ ਆ ਮੇਲਾ ਨਾ, ਉਸ ਕਰਕੇ। ਆ ਲਓ, ਦੇਖ ਸਕਦੇ ਹੋ ਤੁਸੀਂ, ਸਾਰੀ ਇੱਥੇ ਫਿਟਿੰਗ ਆ ਜਿਹੜੀ ਇਹ ਚੱਲ ਰਹੀ ਆ, ਬਾਈ ਹੁਣੀ ਕਰ ਰਹੇ ਨੇ।
ਤੇ ਆਹ ਜਿਹੜੇ ਆ ਪੈਪ ਲਾਏ ਹੋਏ ਨੇ, ਸਾਰੇ ਸੰਗਤਾਂ ਵਾਸਤੇ ਲਾਏ ਹੋਏ ਨੇ ਵੀ ਇਹਨਾਂ ਵਿੱਚ ਲਾਈਨਾਂ ਬਣਾ ਕੇ ਹਨਾ ਵੀ ਆਸਾਨੀ ਨਾਲ ਦਰਸ਼ਨ ਕੀਤੇ ਜਾਣ, ਮੱਥਾ ਜਿਹੜਾ ਟੇਕਿਆ ਜਾ ਸਕੇ। ਉਰੇ ਲਾਈਨਾਂ ਬਣ ਜਾਂਦੀਆਂ ਹੁੰਦੀਆਂ ਨੇ ਸਾਰੇ ਕਿਤੇ। ਲਓ ਜੀ, ਜਿਵੇਂ ਮੈਂ ਆਇਆ ਨਾ ਇੱਥੋਂ ਦੀ ਚੱਲ ਕੇ, ਇੱਧਰੋਂ ਸਾਰੀ ਲਾਈਨ ਲੱਗੀ ਹੁੰਦੀ ਆ ਤੇ ਵਧੀਆ ਤਰੀਕੇ ਨਾਲ ਫਿਰ ਦਰਸ਼ਨ ਹੋ ਜਾਂਦੇ ਨੇ।
ਜੈ ਬਾਬਾ ਫਰੀਦ ਜੀ ਦੀ। ਸਾਰੀਆਂ ਸੰਗਤਾਂ ਨੂੰ ਅਸਲਾਮ ਵਾਲੇਕੁਮ, ਜੈ ਮਾਤਾ ਦੀ, ਸਤਿ ਸ੍ਰੀ ਅਕਾਲ। ਅਤੇ ਜਰਗ ਦੇ ਮੇਲੇ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ, ਜੋ ਕਿ ਵੱਡਾ ਮੇਲਾ ਜੋ ਬਾਬਾ ਫਰੀਦ ਸਾਹਿਬ ਜੀ ਦਾ ਅਤੇ ਸ਼ੀਤਲਾ ਮਾਤਾ ਜੀ ਦਾ ਅਤੇ ਮਾਤਾ ਬਸੰਤੀ ਜੀ ਦਾ ਦੋ ਅਪ੍ਰੈਲ ਵੱਡਾ ਮੇਲਾ ਜੀ ਅਤੇ ਨੌ ਅਪ੍ਰੈਲ ਨੂੰ ਛੋਟਾ ਮੇਲਾ ਅਤੇ ਸੋਲਾਂ ਅਪ੍ਰੈਲ ਨੂੰ ਤੀਜਾ ਮੇਲਾ। ਸਾਰੀਆਂ ਸੰਗਤਾਂ ਨੂੰ ਬੇਨਤੀ ਆ ਵੀ ਸ਼ਰਧਾ ਨਾਲ, ਭਾਵਨਾ ਨਾਲ ਆਇਓ ਅਤੇ ਮਾਤਾ ਜੀ ਦੇ, ਬਾਬਾ ਫਰੀਦ ਜੀ ਦੇ ਦਰਸ਼ਨ ਕਰਿਓ ਅਤੇ ਆਪਣਾ ਕੀਮਤੀ ਸਮਾਨ ਸੇਵ ਕਰਕੇ ਆਇਓ। ਅਤੇ ਇਹ ਵੀਰਾਂ ਦਾ ਜੋ ਵੀਡੀਓ ਨੂੰ ਪਾ ਰਹੇ ਨੇ, ਦਿਲ ਦੀਆਂ ਗਹਿਰਾਈਆਂ ਚੋਂ ਮੈਂ ਸ਼ਾਹ ਨਵਾਜ਼ ਖਾਨ, ਮੁੱਖ ਸੇਵਾਦਾਰ ਬਾਬਾ ਫਰੀਦ ਜੀ ਦੇ ਦਰਬਾਰ ਦਾ, ਇਹਨਾਂ ਦਾ ਧੰਨਵਾਦ ਕਰਦਾ। ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਅਤੇ ਸ਼ੇਅਰ ਕਰੋ ਇਸ ਵੀਡੀਓ ਨੂੰ। ਸਾਰੀਆਂ ਸੰਗਤਾਂ ਨੂੰ ਦੁਬਾਰਾ ਫੇਰ ਜਰਗ ਦੇ ਮੇਲੇ ਦੀਆਂ ਲੱਖ ਲੱਖ ਮੁਬਾਰਕਾਂ।
ਤੇ ਇੱਧਰ ਚੱਲਦੇ ਆ ਹੁਣ ਆਪਾਂ, ਇੱਧਰ ਦਰਸ਼ਨ ਕਰਵਾ ਕੇ ਲੈ ਕੇ ਆਉਣੇ ਆ ਤੁਹਾਨੂੰ।
ਆਹ ਦੇਖ ਸਕਦੇ ਹੋ ਇੱਥੇ ਜਿਵੇਂ ਗੁਲਗੁਲਿਆਂ ਦਾ ਮੱਥਾ ਟੇਕਦਾ ਹਨਾ, ਤੇ ਇੱਥੇ ਫਿਰ ਮੱਥਾ ਟੇਕ ਕੇ ਇਹਦੇ ਵਿੱਚ ਜਿਹੜੇ ਗੁਲਗੁਲੇ ਨੇ ਉਹ ਪਾ ਦਿੱਤੇ ਜਾਂਦੇ ਨੇ। ਤੇ ਅੱਜ ਤੋਂ ਹੀ ਜਿਵੇਂ ਇੱਥੇ ਮੱਥਾ ਟੇਕਣ ਆ ਜਾਂਦੇ ਨੇ ਸਾਰੇ, ਕਿਉਂਕਿ ਪਹਿਲਾਂ ਤੋਂ ਹੀ ਸ਼ੁਰੂ ਹੋ ਜਾਂਦਾ ਮੱਥਾ ਟੇਕਣਾ। ਬਾਕੀ ਤੁਸੀਂ ਆਹ ਪੋਸਟਰ ਤੇ ਵੀ ਪੜ੍ਹ ਸਕਦੇ ਹੋ, ਮੇਲੇ ਦੀਆਂ ਤਰੀਕਾਂ ਬਾਰੇ ਸਾਰੀ ਜਾਣਕਾਰੀ ਆਹ ਪੋਸਟਰ ਤੇ ਦਿੱਤੀ ਗਈ ਹੈ। ਤੇ ਵੀਡੀਓ ਦੇ ਵਿੱਚ ਵੈਸੇ ਸੇਵਾਦਾਰਾਂ ਵੀਰਾਂ ਨੇ ਬੋਲ ਕੇ ਵੀ ਆਪਾਂ ਨੂੰ ਦੱਸ ਦਿੱਤਾ ਸੀਗਾ ਵੀਡੀਓ ਦੇ ਵਿੱਚ। ਬਾਕੀ ਆਹ ਤੁਸੀਂ ਪੋਸਟਰ ਵੀ ਦੇਖ ਸਕਦੇ ਹੋ, ਸਾਰੀ ਜਾਣਕਾਰੀ ਇਹ ਪੋਸਟਰ ਦੇ ਉੱਪਰ ਹੈਗੀ ਆ। ਇੱਧਰ ਦੇਖ ਸਕਦੇ ਹੋ ਤੁਸੀਂ ਸੇਵਾਦਾਰ ਸੇਵਾ ਕਰ ਰਹੇ ਨੇ, ਸਫਾਈ ਦੀ ਸੇਵਾ ਚੱਲ ਰਹੀ ਆ। ਬਾਕੀ ਤੁਹਾਨੂੰ ਸਾਰਾ ਆਪਾਂ ਵੀਡੀਓ ਦੇ ਵਿੱਚ ਦਿਖਾਇਆ ਹੀ ਆ ਕਿ ਮੇਲੇ ਦੀਆਂ ਤਿਆਰੀਆਂ ਸਾਰੀਆਂ ਚੱਲ ਰਹੀਆਂ ਨੇ। ਇਹ ਜਿਵੇਂ ਦੱਸਿਆ ਕਿ ਇੱਕ ਦਿਨ ਪਹਿਲਾਂ ਦੀ ਇਹ ਵੀਡੀਓ ਆ ਮੇਲੇ ਤੋਂ, ਕੱਲ੍ਹ ਨੂੰ ਜਿਹੜਾ ਮੇਲਾ ਹੋਊਗਾ ਉਹਦੀ ਵੀ ਆਪਾਂ ਪੂਰੀ ਵੀਡੀਓ ਪਾਵਾਂਗੇ, ਅਪਲੋਡ ਕਰਾਂਗੇ ਸਾਰੇ ਮੇਲੇ ਦੀ ਵੀਡੀਓ। ਆ ਬੱਲੇ।
ਇੱਧਰ ਹੈਗੀ ਪਾਰਕਿੰਗ ਆ ਜਿਵੇਂ ਸਾਹਮਣੇ ਗੱਡੀਆਂ ਦੀ, ਤੇ ਪੂਰਾ ਪ੍ਰਬੰਧ ਹੁੰਦਾ ਇੱਥੇ ਪਾਰਕਿੰਗ ਦਾ। ਇੱਧਰ ਗੱਡੀਆਂ ਲੱਗ ਜਾਂਦੀਆਂ ਨੇ, ਬਾਕੀ ਇੱਧਰ ਮੋਟਰਸਾਈਕਲ ਵਾਲੀ ਪਾਰਕਿੰਗ ਬਣਾਈ ਹੋਈ ਆ, ਤੁਸੀਂ ਦੇਖ ਸਕਦੇ ਹੋ। ਇੱਧਰ ਸਾਰੇ ਮੋਟਰਸਾਈਕਲ ਖੜੇ ਨੇ ਤੇ ਪੂਰੀ ਫੁੱਲ ਹੋ ਜਾਂਦੀ ਆ ਇਹ ਮੇਲੇ ਵਾਲੇ ਦਿਨ ਪਾਰਕਿੰਗ, ਪੂਰਾ ਇਕੱਠ ਹੁੰਦਾ ਜਿਵੇਂ ਆਪਾਂ ਤੁਹਾਨੂੰ ਪਹਿਲਾਂ ਦੱਸਿਆ। ਤੇ ਇੱਧਰ ਸਾਰੀਆਂ ਬਾਕੀ ਉਹੀ ਦੁਕਾਨਾਂ ਆ ਗਈਆਂ। ਸਾਰੀ ਤਿਆਰੀ ਚੱਲ ਰਹੀ ਹੈ ਮੇਲੇ ਦੀ ਪੂਰੀ ਜੋਰਾਂ ਸ਼ੋਰਾਂ ਤੇ। ਤੇ ਅੱਗੇ ਦੀਆਂ ਵੀਡੀਓ ਵੀ ਆਪਾਂ ਮੇਲੇ ਦੀਆਂ ਸਾਰੀਆਂ ਪਾਵਾਂਗੇ, ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਤਾਂ ਕਿ ਤੁਹਾਡੇ ਤੱਕ ਵੀਡੀਓ ਸਾਰੀਆਂ ਪਹੁੰਚਦੀਆਂ ਰਹਿਣ। ਬਾਕੀ ਆਹ ਦੇਖੋ ਜਿਵੇਂ ਆਹ ਬਾਈ ਨੇ ਦੁਕਾਨ ਲਾਤੀ ਗੰਨੇ ਦੇ ਰਸ ਵਾਲੀ, ਸਾਰੀਆਂ ਇਸ ਤਰ੍ਹਾਂ ਇੱਥੇ ਦੁਕਾਨਾਂ ਲੱਗ ਜਾਣੀਆਂ ਨੇ। ਬਾਕੀ ਆਹ ਜਿਵੇਂ ਦੂਰੋਂ ਦੂਰੋਂ ਆਈਆਂ ਨੇ ਸੰਗਤਾਂ ਹਨਾ ਦਰਸ਼ਨ ਕਰਨ ਵਾਸਤੇ, ਆਹ ਦੇਖ ਸਕਦੇ ਹੋ ਗੱਡੀਆਂ 'ਚ ਆਉਣੇ ਸ਼ੁਰੂ ਹੋ ਗਈਆਂ ਸੰਗਤਾਂ। ਤੇ ਉਧਰ ਵੀ ਸਾਹਮਣੇ ਦੁਕਾਨਾਂ ਲੱਗ ਗਈਆਂ ਨੇ। ਆਹ ਸਾਰੀ ਸੜਕ ਤੇ ਦੁਕਾਨਾਂ ਹੁੰਦੀਆਂ ਨੇ, ਦਿਖਾਉਣੇ ਆਪਾਂ ਤੁਹਾਨੂੰ। ਤੇ ਆਹ ਸਾਰੀ ਧੁਰ ਤੱਕ ਫੁੱਲ ਹੁੰਦੀ ਆ ਸੜਕ ਦੁਕਾਨਾਂ ਦੇ ਨਾਲ। ਇੱਧਰ ਸਾਰੇ ਦੁਕਾਨਾਂ ਹੀ ਦੁਕਾਨਾਂ ਹੁੰਦੀਆਂ। ਲਓ ਜੀ, ਬਾਕੀ ਆਹ ਦੇਖੋ ਜਿਵੇਂ ਲੱਗਿਆ ਹੋਇਆ ਪੋਸਟਰ ਪਾਰਕਿੰਗ ਵਾਲਾ, ਪਹਿਲਾਂ ਦੱਸਿਆ ਹੀ ਆਪਾਂ ਤੁਹਾਨੂੰ ਵੀ ਪਾਰਕਿੰਗ ਦਾ ਪੂਰਾ ਇੱਥੇ ਪ੍ਰਬੰਧ ਹੁੰਦਾ। ਲਓ ਜੀ, ਥੱਲੇ ਲਿਖਿਆ ਵੀ ਹੋਇਆ, ਕਹਿੰਦੇ ਰਾਤ ਨੂੰ ਪਾਰਕਿੰਗ ਦਾ ਪੂਰਾ ਪ੍ਰਬੰਧ ਹੈ। ਜਿਵੇਂ ਜਿਹੜੀਆਂ ਸੰਗਤਾਂ ਦੂਰੋਂ ਆਉਂਦੀਆਂ ਨੇ ਨਾ, ਫਿਰ ਉਹ ਰਾਤ ਇੱਥੇ ਠਹਿਰਦੀਆਂ ਨੇ, ਤਾਂ ਕਰਕੇ ਫਿਰ ਰਾਤ ਨੂੰ ਪੂਰਾ ਪ੍ਰਬੰਧ ਆ ਪਾਰਕਿੰਗ ਦਾ। ਲਓ ਜੀ, ਦੁਕਾਨਾਂ ਇੱਥੇ ਲੱਗ ਚੁੱਕੀਆਂ ਨੇ ਮੇਲੇ ਦੇ ਵਿੱਚ। ਬਾਕੀ ਆ ਤੁਸੀਂ ਦੇਖ ਸਕਦੇ ਹੋ, ਬਾਈ ਨੇ ਲਿਖ ਕੇ ਵੀ ਲਾਤਾ ਸੇਲ ਵੀਹ ਵੀਹ ਰੁਪਏ, ਤੀਹ ਤੀਹ ਰੁਪਏ, ਥੱਲੇ ਬੋਰਡ ਵੀ ਲਾਤਾ ਦੇਖੋ ਪੋਸਟਰ।
ਹਾਂਜੀ, ਅੱਜ ਦੀ ਵੀਡੀਓ ਨੂੰ ਆਪਾਂ ਕਰਦੇ ਹਾਂ ਐਂਡ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜਰਗ ਦੇ ਮੇਲੇ ਦੀਆਂ ਤਿਆਰੀਆਂ ਦਿਖਾਈਆਂ ਨੇ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਸ਼ੇਅਰ ਕਰਿਓ ਤੇ ਸਾਰਾ ਆਪਾਂ Jarag Da mela ਵੀ ਤੁਹਾਨੂੰ ਦਿਖਾਵਾਂਗੇ। ਬਾਕੀ ਜਿਹੜੇ ਆਉਣ ਵਾਲੇ ਜਰਗ ਦੇ ਮੇਲੇ ਲੱਗਣੇ ਨੇ, ਸਾਰੇ ਮੇਲੇ ਆਪਾਂ ਤੁਹਾਨੂੰ ਵੀਡੀਓ ਰਾਹੀਂ ਦਿਖਾਵਾਂਗੇ, ਆਪਣੇ ਚੈਨਲ ਤੇ ਆਪਾਂ ਅਪਲੋਡ ਕਰਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ। ਮਿਲਦੇ ਹਾਂ ਨੈਕਸਟ ਬਲੌਗ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।